ਮਰਜ਼ੀ ਨਾਲ ਵੀਹ ਤਰੀਕ ਨੂੰ ਮੈਂ ਆਤਮ ਹੱਤਿਆ ਕਰ ਰਿਹਾ ਜੀ। ਮੈਂ ਆਪਣੇ ਮਾਪੇ ਨੂੰ ਲਿਖਿਆ ਵੀ ਮੈਨੂੰ ਮਾਫ ਕਰਨਾ ਜੀ, ਇਹਦਾ ਦੋ ਕੁ ਭਾਈ ਹੈ ਤੇ ਇੱਕ ਭੈਣ ਹੈ, ਉਹਦਾ ਖਿਆਲ ਰੱਖਣਾ। ਮੈਂ ਹਵਾ ਦੇ ਰੂਪ ਵਿੱਚ ਤੁਹਾਡੇ ਨਾਲ ਰਹਾਂਗਾ ਜੀ, ਹੋਰ ਕੋਈ ਕਾਰਨ ਨਹੀਂ ਦੱਸਿਆ।
पाठ पे गया है।
ਉਹ ਤਾਂ ਪਹਿਲਾਂ ਹੀ ਪਰਸੋਂ ਹੀ ਗਿਆ ਅਗਲਾ, ਕੱਲ ਸੁਬਾਹ ਗਿਆ था।
हाँ जी, वो कल सुबह पाठ पे गया है जी। हाँ जी, पहले परसों भी पाठ पे था, कल भी पाठ पे गया हुआ।
हाँ हाँ, रात को इकट्ठे है नहीं ना ਮੁੰਡੇ ਦੱਸਦੇ ਵੀ ਅਸੀਂ ਰਾਤ ਵੱਲੋਂ ਇਕੱਠੇ ਸੀਗੇ।
नहीं जी, हाँ जी, ये सुबह भी अटेंडेंस में था, प्रेयर में जो होती है, शाम को भी था ये।
हाँ हाँ, सुबह कितने बजे होती है?
सुबह होती है जहाँ पे एट फिफ्टीन पे होती है।
एट फिफ्टीन ਜਿੱਥੇ ਬੈਠੇ में था।
हाँ जी, ए एम।
ਕੀ ਘਟਨਾ ਹੋਈ ਹੈ ਇੱਥੇ ਕਾਲਜ ਦੇ ਵਿੱਚ?
ਇਹ ਕਰੀਬ ਨੌ ਕੁ ਵਜੇ ਮੈਨੂੰ ਟੈਲੀਫੋਨ ਇੱਕ ਸੌ ਬਾਰਾਂ ਤੋਂ ਮੌਸੂਲ ਹੋਇਆ ਸੀ। ਇੱਕ ਸੌ ਬਾਰਾਂ ਵਾਲੀ ਸਾਡੀ ਗੱਡੀ ਆਈ ਸੀ ਵੀ ਇੱਥੇ ਸਮਾਧੀ ਰੋਡ ਤੇ ਜਿਹੜੇ sanskrit ਕਾਲਜ ਹੈ, ਇੱਥੇ ਵਿਦਿਆਰਥੀ ਅਹ, ਆਪਣੇ ਜੋਤਸ਼ੀ ਦੀ ਮਤਲਬ ਸਿੱਖਿਆ ਲੈਂਦੇ ਨੇ। ਇੱਕ ਸੌ ਬਾਰਾਂ ਤੋਂ ਮੈਨੂੰ ਜਦੋਂ ਟੈਲੀਫੋਨ ਮੌਸੂਲ ਹੋਇਆ ਵੀ ਇੱਕ ਬੰਦੇ ਨੇ ਇੱਥੇ ਆਤਮ ਹੱਤਿਆ ਕਰ ਲਈ ਆ, ਤੇ ਮੈਂ ਮੌਕੇ ਤੇ ਐਟ the spot ਪਹੁੰਚ ਗਿਆ। ਉੱਥੇ ਜੀ ਪਤਾ ਕੀਤਾ ਜੀ, ਇਹ ਬੰਦਾ ਜਿਹੜਾ ਰਾਜਵਿੰਦਰ ਸਿੰਘ ਸਾਨੂੰ ਮਹਿੰਦਰ ਸਿੰਘ ਸੀ, ਇਹ ਵੀ ਇੱਥੇ ਮਤਲਬ ਸ਼ਾਸਤਰੀ ਦੀ ਸਿੱਖਿਆ ਲੈਂਦਾ ਸੀ। ਇਹਦਾ ਐਡਰੈਸ ਹੈਗਾ ਤੇਰਾਂ ਡੀ ਸਟਰੀਟ ਨੰਬਰ ਅੱਠ, ਵਿਕਾਸ ਨਗਰ, ਸਿਉਣਾ ਰੋਡ, ਪਟਿਆਲਾ।
ਕੋਈ
ਮੌਕੇ ਤੇ ਦੇਖਿਆ ਤੇ ਇਹਨੇ ਆਪਣੇ ਚਿੱਟੇ ਰੰਗ ਦੇ ਕੱਪੜੇ ਨਾਲ ਪੱਖੇ ਨਾਲ ਫਾਹਾ ਲਿਆ ਹੋਇਆ ਸੀ। ਚਲੋ ਇਹਨੂੰ ਉਤਾਰਿਆ, ਨਾਲ ਦੇ ਮੁੰਡਿਆਂ ਨੂੰ ਪੁੱਛਿਆ, ਮੁੰਡਿਆਂ ਨੇ ਵੀ ਇਹੀ ਦੱਸਿਆ ਵੀ ਸਾਢੇ ਗਿਆਰਾਂ ਵਜੇ ਸਾਡੇ ਕੋਲ ਚੰਗਾ ਭਲਾ ਰੋਟੀ ਰੋਟੀ ਖਾ ਕੇ ਆਰਾਮ ਨਾਲ ਸੁੱਤਾ ਹੈ।
ਅਹ
ਵੀ ਸਵੇਰੇ ਅਸੀਂ ਸਵਾ ਅੱਠ ਦੇਖਿਆ ਵੀ ਸਾ- ਇਹਨਾਂ ਦੀ ਪ੍ਰੇਅਰ ਹੁੰਦੀ ਆ, ਗਿਣਤੀ ਹੁੰਦੀ ਆ, ਜਿਵੇਂ ਪ੍ਰੇਅਰ ਹੁੰਦੀ ਆ, ਉਹ ਪ੍ਰੇਅਰ ਚ ਆਇਆ ਨਹੀਂ ਤੇ ਅਸੀਂ ਕੁੰਡਾ ਖੜਕਾ ਕੇ ਦੇਖਿਆ ਵੀ ਨਹੀਂ ਖੋਲ੍ਹਿਆ ਨੇ, ਤੇ ਅਸੀਂ ਲੱਤ ਮਾਰੀ ਤਾਂ ਕੁੰਡੀ ਟੁੱਟ ਗਈ। ਜਦ ਦੇਖਿਆ ਤਾਂ ਇਹਨੇ ਫਾਹਾ ਲਿਆ।
ਕੀ ਕਾਰਨ ਕੀ ਹੈ? ਕੋਈ ਸੁਸਾਈਡ ਨੋਟਸ?
ਕਾਰਨ ਕੁਛ ਨਹੀਂ, ਸੁਸਾਈਡ ਨੋਟ ਵੀ ਇਹਨੇ ਇਹੀ ਲਿਖਿਆ ਜੀ ਵੀ ਮੈਂ ਆਪਣੀ ਮਰਜ਼ੀ ਨਾਲ ਵੀਹ ਤਰੀਕ ਨੂੰ ਮੈਂ ਆਤਮ ਹੱਤਿਆ ਕਰ ਰਿਹਾ ਜੀ। ਮੈਂ ਆਪਣੇ ਮਾਪੇ ਨੂੰ ਲਿਖਿਆ ਵੀ ਮੈਨੂੰ ਮਾਫ ਕਰਨਾ ਜੀ, ਇਹਦਾ ਦੋ ਕੁ ਭਾਈ ਹੈ ਤੇ ਇੱਕ ਭੈਣ ਹੈ, ਉਹਦਾ ਖਿਆਲ ਰੱਖਣਾ। ਮੈਂ ਹਵਾ ਦੇ ਰੂਪ ਵਿੱਚ ਤੁਹਾਡੇ ਨਾਲ ਰਹਾਂਗਾ ਜੀ, ਹੋਰ ਕੋਈ ਕਾਰਨ ਨਹੀਂ ਦੱਸਿਆ। ਇੰਨਾ ਕੁ ਕਰਨਾ।
ਮੌ- ਮੌਕੇ ਤੇ ਇਹਦੇ ਮਾਪੇ ਕੋਈ ਬੁਲਾਏ ਜੀ?
ਮੌਕੇ ਤੇ ਆ ਚੁੱਕਿਆ ਜੀ, ਇਹਨਾਂ ਦੇ ਮਾਪੇ ਆ ਚੁੱਕੇ ਆ, ਇਹਨਾਂ ਨੂੰ ਮੌਕਾ ਦਿਖਾ ਦਿੱਤਾ ਸਾਰਾ ਕੁਝ ਜੀ। ਪ੍ਰਿੰਸੀਪਲ ਸਾਹਿਬ ਤੋਂ ਵੀ ਦਰਿਆਫਤ ਕਰ ਲਈ, ਇਹਨਾਂ ਦਾ ਪੂਰਾ ਰਿਕਾਰਡ ਲੈ ਲਿਆ, ਆਧਾਰ ਕਾਰਡ ਨੰਬਰ ਫੋਨ ਸਾਰਾ ਕੁਝ ਲੈ ਲਿਆ ਜੀ, ਉਹ ਬਣਦੀ ਕਾਰਵਾਈ ਕਰ ਰਹੇ।
ਵੈਸੇ ਇੱਕ ਰੂਮ ਦੇ ਵਿੱਚ ਕਿੰਨੇ student ਸੀਗੇ?
ਨੀਅਰ ਅਬਾਊਟ ਡੇਢ ਸੌ student ਹੈਗੇ ਜੀ।
ਇਹ ਰੂਮ ਦੇ ਵਿੱਚ ਕਿੰਨੇ ਸੀ?
ਰੂਮ 'ਚ ਕਿੰਨੇ ਸੀ?
ਰੂਮ ਦੇ ਵਿੱਚ ਦੋ,
ਅਹ ਦੂਸਰਾ student ਪ੍ਰੈਜ਼ੈਂਟ?
ਦੂਸਰਾ student ਇੱਕ ਲਵ ਕੁਸ਼ ਹੈ, ਉਹ ਪਰਸੋਂ ਤੋਂ ਮਤਲਬ ਬਾਹਰ ਪੜ੍ਹਾ- ਸਿੱਖਿਆ ਪੜ੍ਹਾਉਣ ਗਿਆ ਹੋਇਆ।